ਹੈ ਜੀ। ਠੀਕ ਹੈ। ਹਾਂਜੀ ਮਹਾਜਨ ਸਾਹਿਬ, ਕਿੰਨੀ ਕੁ ਸਚਾਈ ਹੈ ਜਿਸ ਕੇਸ 'ਚ ਤੁਹਾਨੂੰ ਅਰੈਸਟ ਕੀਤਾ ਗਿਆ? ਕਿੰਨੀ ਕੁ ਸਚਾਈ ਹੈ?
ਦੇਖੋ, ਸੱਚਾਈ ਬਹੁਤ ਜਲਦੀ ਸਾਹਮਣੇ ਆ ਜਾਏਗੀ।
ਅੱਛਾ ਜੀ।
ਹਾਂਜੀ।
ਐਲੀਗੇਸ਼ਨ ਲਗਾਇਆ ਜਾ ਰਿਹਾ ਕਿ ਤੁਹਾਡੇ ਵੱਲੋਂ ਝੂਠਾ ਹੀ ਜਿਹੜਾ ਵਾ ਗਨ ਸ਼ਾਟ ਜਾਣ ਬੁੱਝ ਕੇ ਸਿਕਿਉਰਿਟੀ ਨੂੰ ਸੁਰੱਖਿਆ ਨੂੰ ਲੈ ਕੇ ਕਰਾਏ ਗਏ।
ਦੇਖੋ, ਮੈਂ ਤੁਹਾਨੂੰ ਕਹਿ ਰਿਹਾ, ਮੈਂ ਕਹਿ ਰਿਹਾ ਕਿ ਸੱਚਾਈ ਤੁਹਾਨੂੰ ਬਹੁਤ ਜਲਦੀ ਪਤਾ ਲੱਗ ਜਾਏਗੀ, ਪਰ ਮੈਂ ਬਿਲਕੁਲ ਬੇਗੁਨਾਹ ਹੈਗਾ।
ਬੇਗੁਨਾਹ ਜੇ ਤੁਸੀਂ?
ਸਰ, ਸਰ, ਦੱਸੋ ਸਰ, ਥੋੜਾ ਜਿਹਾ ਤਾਂ ਸਰ, ਥੋੜਾ ਜਿਹਾ ਤਾਂ ਦੱਸੋ।
ਇਹ ਉਹਨਾਂ ਵੱਲੋਂ ਮਿਸਟਰ ਵਿਭੋਰ ਹੈ, ਸਾਡੇ ਬੜੇ ਵਧੀਆ ਇੰਟੈਲੀਜੈਂਟ ਲਾਇਰ ਨੇ, ਉਹ ਪੇਸ਼ ਹੋਏ ਨੇ ਔਰ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਹੋਇਆ, ਪੁਲਿਸ ਰਿਮਾਂਡ ਨਹੀਂ ਹੋਇਆ।
ਤੇ ਰਿਮਾਂਡ ਮੰਗਿਆ ਗਿਆ ਪੁਲਿਸ ਵੱਲੋਂ ਜੀ?
ਹਾਂਜੀ, ਪੁਲਿਸ ਕੋਲੋਂ ਮੰਗਿਆ ਗਿਆ ਜੀ। ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਕਰਨੀ ਸੀ।
ਅੱਛਾ ਜੀ।
ਪਰ ਉਹਨਾਂ ਦੇ ਤੱਥ ਇਹੋ ਜਿਹੇ ਸੀਗੇ ਕਿ ਕੋਰਟ ਨੇ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ 'ਚ ਭੇਜਿਆ 2 ਦਿਨ ਵਾਸਤੇ।
2 ਦਿਨ ਵਾਸਤੇ।
ਤੁਸੀਂ ਦੱਸੋ ਜੀ ਬਾਕੀ।
ਹਾਂਜੀ ਸਰ, ਆਪਣਾ ਨਾਮ?
ਅੱਜ ਸ਼੍ਰੀ ਵਨੀਤ ਮਹਾਜਨ ਜੀ ਨੂੰ ਉਸ ਮੁਕੱਦਮੇ ਵਿੱਚ ਪੇਸ਼ ਕੀਤਾ ਗਿਆ ਸੀਗਾ ਪੁਲਿਸ ਦੁਆਰਾ ਗ੍ਰਿਫਤਾਰ ਕਰਕੇ।
ਹਾਂਜੀ।
ਤੇ ਪੁਲਿਸ ਵੱਲੋਂ 8 ਦਿਨ ਦਾ ਪੁਲਿਸ ਰਿਮਾਂਡ ਮੰਗਿਆ ਗਿਆ ਸੀਗਾ।
ਓਕੇ ਜੀ।
ਤੇ ਮੈਡਮ ਵੈਸ਼ਨਵੀ ਸਿੱਕਾ ਡਿਊਟੀ ਮੈਜਿਸਟ੍ਰੇਟ ਦੇ ਕੋਲ ਰਿਮਾਂਡ ਪੇਸ਼ ਹੋਇਆ ਸੀਗਾ।
ਅੱਛਾ ਜੀ।
ਤੇ ਦੌਰਾਨੇ ਬਹਿਸ ਇਹ ਚੀਜ਼ ਸਾਹਮਣੇ ਆਈ ਸੀਗੀ ਕਿ ਇੱਕ ਦੋਸ਼ੀ ਗ੍ਰਿਫਤਾਰ ਹੋ ਚੁੱਕਿਆ ਹੈ ਜਿਨੇ ਗਨ ਸ਼ਾਟਸ ਕੀਤੇ ਸੀਗੇ ਤੇ ਦੂਜੇ ਦੋਸ਼ੀ ਨੂੰ ਗ੍ਰਿਫਤਾਰ ਕਰਨਾ ਜਿਹਦੇ ਕੋਲ ਗਨ ਹੈਗੀ ਹੈ। ਸਾਡਾ ਲਾਈਨ ਆਫ ਆਰਗੂਮੈਂਟ ਇਹ ਸੀਗਾ ਕਿ ਜੇ ਵਨੀਤ ਮਹਾਜਨ ਜੀ ਨੇ ਕੋਈ ਇਹੋ ਜਿਹੀ ਕੰਪਲੇਂਟ ਪੁਲਿਸ ਆਫੀਸਰ ਦੇ ਖਿਲਾਫ ਮੂਵ ਕੀਤੀ ਹੈ, ਉਹਨਾਂ ਨੂੰ ਇਸ ਚੀਜ਼ ਵਾਸਤੇ ਦੋਸ਼ੀ ਨਾਮਜ਼ਦ ਕਰਕੇ ਇੱਕ ਉਲਟਾ ਕੇਸ ਉਹਨਾਂ ਪਰ ਪਾ ਕੇ ਸਿਰਫ ਇਸ ਚੀਜ਼ ਵਾਸਤੇ ਪੁਲਿਸ ਰਿਮਾਂਡ ਮੰਗਣਾ ਕਿ ਆਪਾਂ ਉਹ ਗਨ ਇਹਨਾਂ ਕੋਲੋਂ ਰਿਕਵਰ ਕਰਵਾਉਣੀ ਹੈ। ਸੋ ਡਿਊਟੀ ਮੈਜਿਸਟ੍ਰੇਟ ਸਾਹਿਬ ਨੇ ਇਹਨਾਂ ਦੀ ਪੁਲਿਸ ਵਾਲਿਆਂ ਦੀ ਐਪਲੀਕੇਸ਼ਨ ਨੂੰ ਡਿਕਲਾਈਨ ਕਰਦੇ ਹੋਇਆ ਮੈਟਰ ਨੂੰ ਜੁਡੀਸ਼ੀਅਲ ਰਿਮਾਂਡ ਵਿੱਚ ਭੇਜ ਦਿੱਤਾ। ਸਰ।
ਇਹ ਕਿੰਨੀ ਕੁ ਸਚਾਈ ਹੈ ਇਹਦੇ 'ਚ ਕਿ ਜਿਹੜੀ ਗਨ ਸ਼ੋਟ ਹੈ ਇਹਨਾਂ ਕੋ ਜਾਣਬੁੱਝ ਕੇ ਕਰਵਾਈ ਗਈ ਇਹਨਾਂ ਵੱਲੋਂ ਕਰਵਾਈ ਗਈ?
ਸਰ, ਐਜ਼ ਆਫ now police ਆਪਣਾ ਮੈਟਰ ਇਨਵੈਸਟੀਗੇਟ ਕਰਦੀ ਪਈ ਹੈ। ਮੈਂ ਬੀਇੰਗ ਅ ਡਿਫੈਂਸ ਲਾਇਰ ਇਹਦੇ ਉੱਪਰ ਕੋਈ ਟਿੱਪਣੀ ਕਰਨਾ ਮੈਂ ਜ਼ਰੂਰੀ ਨਹੀਂ ਸਮਝਦਾ।
ਠੀਕ ਹੈ।